ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਸੋ ਅਸੀਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੇ ਉੱਦਮ ਸਕ ਸਦਕਾ ਤਕਰੀਬਨ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਫਾਈਲ ਬਣ ਕੇ ਗਈ ਸੀ ਸਥਾਨਕ ਸਰਕਾਰਾਂ ਮੰਤਰਾਲੇ, ਅਤੇ ਉਹ ਜਿਹੜੀ ਫਾਈਲ ਗਈ ਸੀ ਕੇਸ ਚੱਲਣ ਕਰਕੇ ਕਲੋਨੀਆਂ ਦਾ, ਅਤੇ ਤਕਰੀਬਨ ਜਿਹੜਾ ਮਤਾ ਇੱਥੋਂ ਪੈ ਕੇ ਗਿਆ ਹੋਇਆ ਸੀ ਉਹਨੂੰ ਢਾਈ ਸਾਲ ਹੋ ਗਈ ਸੀ ਪਿਆਂ ਨੂੰ। ਜਿਹੜਾ ਮਤੇ ਦੀ ਵੈਲਿਡਿਟੀ ਹੁੰਦੀ ਹੈ ਉਹ ਤਕਰੀਬਨ ਕਹਿੰਦੇ ਨੇ ਉਹਦੇ ਦੋ ਦੋ ਸਾਲ ਤੱਕ ਵੈਲਿਡ ਹੁੰਦਾ ਏ, ਅਤੇ ਉਹ ਮਤਾ ਖਾਰਜ ਹੋ ਗਿਆ ਸੀ। ਤੋ ਸਥਾਨਕ ਸਰਕਾਰਾਂ ਮੰਤਰਾਲੇ ਨੇ ਬਕਾਇਦਾ ਚਿੱਠੀ ਭੇਜ ਕੇ ਇਹ ਕਿਹਾ ਸੀ ਵੀ ਹਾਊਸ ਦਾ ਮਤਾ ਦੁਬਾਰਾ ਪਾ ਕੇ ਭੇਜਿਆ ਜਾਵੇ। ਸੋ ਅੱਜ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਨਗਰ ਕੌਂਸਲ ਦੀ ਪ੍ਰੈਜ਼ੀਡੈਂਟ ਪੂਜਾ ਭਾਟੀਆ ਜੀ, ਸਾਡੇ ਸੋਨੀ ਭਾਜੀ, ਸਮੂਹ ਕੌਂਸਲਰ ਸਾਹਿਬਾਨਾਂ ਦਾ, ਅਤੇ ਜਿਨ੍ਹਾਂ ਨੇ ਅੱਜ ਹਾਊਸ ਦੇ ਵਿੱਚ ਅੱਜ ਨਿਊ ਕਲੋਨੀ ਦਾ ਮਤਾ ਪਾਸ ਕੀਤਾ। ਸੋ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਤਹਿ ਦਿਲੋਂ ਰਿਣੀ ਹਾਂ। ਬਹੁਤ ਬਹੁਤ ਧੰਨਵਾਦ ਜੀ, thank you.
ਕਾਫੀ ਪ੍ਰੋਬਲਮਾਂ ਆ ਰਹੀਆਂ ਸੀਗੀਆਂ ਕਲੋਨੀ ਦੀਆਂ ਸਾਫ਼ ਸਫਾਈ ਨੂੰ ਲੈ ਕੇ, ਹੁਣ ਕੀ ਦੇਖਦੇ ਹੋ ਜਿਸ ਤਰ੍ਹਾਂ ਜਿਹੜੀ ਹੋਏਗੀ ਸਾਫ਼ ਸਫਾਈ ਜਾਂ ਸਰਟੀਫਿਕੇਟ ਦੀ ਕੋਈ ਬਣਨ 'ਚ ਪ੍ਰੋਬਲਮ ਆਉਂਦੀ?
ਦੇਖੋ ਜੀ, ਸਾਡੇ ਉੱਥੇ ਡੈਥ ਸਰਟੀਫਿਕੇਟਾਂ ਦੀ ਮੇਨ ਜ਼ਿਆਦਾ ਪ੍ਰੋਬਲਮ ਆਉਂਦੀ ਸੀ, ਕਿਉਂਕਿ ਇੱਥੇ ਕਲੋਨੀ ਬਾਹਰ ਹੋਣ ਕਰਕੇ ਈਓ ਸਾਹਿਬ ਡੈਥ ਸਰਟੀਫਿਕੇਟ ਨੂੰ ਅਪਰੂਵ ਨਹੀਂ ਸੀ ਕਰਦੇ, ਅਤੇ ਜਿਹਦੇ ਕਰਕੇ ਲੋਕਾਂ ਨੂੰ ਵਿਧਵਾ ਪੈਨਸ਼ਨ ਵਗੈਰਾ ਜਾਂ ਬੱਚਿਆਂ ਨੂੰ ਪੈਨਸ਼ਨ ਹੈ ਨਾ, ਬੁਢਾਪਾ ਪੈਨਸ਼ਨ, ਇਸ ਤਰ੍ਹਾਂ ਦੀਆਂ ਪੈਨਸ਼ਨਾਂ 'ਤੇ ਰੋਕ ਲੱਗੀ ਹੋਈ ਸੀ, ਅਤੇ ਉੱਥੇ ਵਿਕਾਸ ਦਾ ਕੰਮ ਵੀ ਹੋ ਕੋਈ ਨਹੀਂ ਸੀ ਹੋ ਰਿਹਾ, ਜਿਵੇਂ ਸਟਰੀਟ ਲਾਈਟਾਂ ਹੋ ਗਈਆਂ, ਸਾਫ਼ ਸਫਾਈ ਹੋ ਗਈ, ਤਕਰੀਬਨ ਨਰਕ ਬਣਿਆ ਹੋਇਆ ਸੀ, ਜਿਹੜਾ ਸੰਤਾਪ ਤਕਰੀਬਨ ਲੋਕ ਉੱਥੇ ਤ ਪੰਦਰਾਂ ਸਾਲ ਤੋਂ ਭੋਗ ਰਹੇ ਸੀ। ਅੱਜ ਮੈਨੂੰ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਸਾਡੇ ਕਲੋਨੀ ਨਿਵਾਸੀਆਂ ਨੂੰ ਖੁਸ਼ੀ ਦਾ ਮੌਕਾ ਮਿਲਿਆ ਵੀ ਕਲੋਨੀਆਂ ਦੇ ਵਿੱਚ ਦੁਬਾਰਾ ਸਾਫ਼ ਸਫਾਈ ਔਰ ਉੱਥੇ ਜਿੰਨੇ ਵੀ ਵਿਕਾਸ ਦੇ ਕੰਮ ਨੇ ਸਾਰਿਆਂ ਦੀ ਬਦੌਲਤ ਹੋਣਗੇ।
ਕਿੰਨੀ ਕੁ ਉਮੀਦ ਆ ਕਿੰਨੀ ਕੁ ਉਮੀਦ ਆ ਸੀਵਰੇਜ ਪੈਣ ਦੀ, ਸੀਵਰੇਜ ਪਏਗਾ ਹੁਣ?
ਇਹ ਸੀਵਰੇਜ ਆਲਰੇਡੀ ਪਹਿਲਾਂ ਉੱਥੇ ਪੈ ਚੁੱਕਿਆ ਜੀ, ਸੀਵਰੇਜ ਪਿਆ ਹੋਇਆ, ਵਾਟਰ ਸਪਲਾਈ ਪਈ ਹੋਈ ਆ। ਸੋ ਜਿਹੜੇ ਕੰਮ ਉੱਥੇ ਬਾਕੀ ਦੇ ਸਟੋਪ ਹੋਏ ਨੇ, ਜਿਵੇਂ ਵਿਕਾਸ ਦੇ ਕੰਮ ਹੋਣ, ਸਟਰੀਟ ਲਾਈਟਾਂ ਦੇ, ਮੈਂ ਪਹਿਲਾਂ ਵੀ ਦੱਸਿਆ ਵੀ ਹਰ ਤਰ੍ਹਾਂ ਦਾ ਕੰਮ ਉੱਥੇ ਸਟੋਪ ਹੋਇਆ ਹੋਇਆ ਸੀ, ਕੋਈ ਵੀ ਕੰਮ ਨਹੀਂ ਸੀ ਹੋ ਰਿਹਾ। ਸੋ ਅੱਜ ਮੈਨੂੰ ਉਮੀਦ ਆ, ਸਾਡੇ ਪ੍ਰਧਾਨ ਜੀ ਬੈਠੇ ਨੇ, ਪੂਰਾ ਹਾਊਸ ਬੈਠਾ, ਵੀ ਜਿੰਨਾ ਜਿਸ ਤਰ੍ਹਾਂ ਇਹ ਸਾਹਨੇਵਾਲ ਦੇ ਵਿੱਚ ਤਨਦੇਹੀ ਨਾਲ ਕੰਮ ਕਰਦੇ ਨੇ, ਉਸ ਤਰ੍ਹਾਂ ਹੀ ਜਿਹੜਾ ਨਿਊ ਕਲੋਨੀ ਆ, ਜਿੱਥੋਂ ਪਹਿਲਾਂ ਵੀ ਚਾਰ ਕੌਂਸਲਰ ਚੁਣੇ ਜਾ ਚੁੱਕੇ ਸੀ, ਸੋ ਉੱਥੇ ਵੀ ਇਸੇ ਤਰ੍ਹਾਂ ਸਾਹਨੇਵਾਲ ਦੀ ਤਰ੍ਹਾਂ ਵਿਕਾਸ ਦੇ ਕੰਮ ਹੋਣਗੇ, ਇਹ ਉਮੀਦ ਰੱਖਦੇ।
ਕਲੋਨੀ ਦਾ ਕੋਈ ਟੈਂਡਰ ਪਾਸ ਕੀਤਾ ਗਿਆ ਜੀ?
ਅੱਜ ਟੈਂਡਰ ਦਾ ਕੋਈ ਨਹੀਂ, ਅੱਜ ਮਤਾ ਪਿਆ ਹਾਊਸ ਦਾ ਮਤਾ ਪਿਆ ਕਲੋਨੀ ਨੂੰ ਅੰਦਰ ਕਰਨ ਦਾ ਜੀ। ਸੋ ਕਲੋਨੀ ਅੰਦਰ ਇੱਥੋਂ ਚਿੱਠੀ ਜਾਊਗੀ ਸਥਾਨਕ ਸਰਕਾਰਾਂ ਮੰਤਰਾਲੇ ਤੋਂ, ਉੱਥੋਂ ਪਾਸ ਹੋਊਗਾ, ਉਹ ਇਤਰਾਜ਼ ਵਗੈਰਾ ਮੰਗਣਗੇ, ਕਲੀਅਰ ਹੋਣਗੇ, ਅਤੇ ਉਹਦੇ ਬਾਅਦ 'ਚੋਂ ਕਲੋਨੀ ਉਮੀਦ ਆ ਵੀ ਦੋ ਮਹੀਨੇ ਦੇ ਵਿੱਚ ਵਿੱਚ ਨਗਰ ਕੌਂਸਲ ਦਾ ਹਿੱਸਾ ਹੋਊ।
ਜਿਹੜੀ ਰਹੀ ਗੱਲ ਸਾਡੀ ਕਮੇਟੀ ਵੱਲੋਂ, ਜੇ ਅੱਜ ਅਸੀਂ ਇਹ ਮਤਾ ਪਾਸ ਕੀਤਾ ਵਾ, ਅਸੀਂ ਉਸ ਕਲੋਨੀ ਨੂੰ ਆਪਣੇ ਅੰਡਰ ਕੀਤਾ ਨਗਰ ਕੌਂਸਲ ਸਾਹਨੇਵਾਲ ਦੇ, ਅਸੀਂ ਕੋਸ਼ਿਸ਼ ਕਰਾਂ ਵੀ ਸਾਡੀ ਕੱਲ੍ਹ ਤੋਂ ਹੀ ਅਸੀਂ ਸਫਾਈ ਸੇਵਕ ਦਾ ਅਸੀਂ ਉੱਧਰ ਭੇਜਣੇ ਸ਼ੁਰੂ ਕਰ ਦੇਵਾਂਗੇ, ਤਾਂ ਜੋ ਜਿਹੜਾ ਕੰਮ ਹੈ ਇਹਨਾਂ ਨੂੰ ਜੋ ਸਮੱਸਿਆ, ਜਦ ਤੱਕ ਮਤਾ ਸਾਡਾ ਕਲੀਅਰ ਹੈ ਅਤੇ ਅਸੀਂ ਉਦੋਂ ਤੱਕ ਸਫਾਈ ਦਾ ਕੰਮ ਵੀ ਇਹਨਾਂ ਦਾ ਸਟਾਰਟ ਕਰਵਾ ਦਾਂਗੇ। ਅਤੇ ਗਾਹਾਂ ਵਾਲੇ ਜਿਹੜੇ ਕੰਮ ਨੇ, ਜਿੱਦਾਂ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਵੀ ਪੰਜ ਚਾਰ ਲੱਖ ਰੁਪਈਆ ਅਸੀਂ ਆਪਣੇ ਕਮੇਟੀ ਵੱਲੋਂ ਖੁੱਲ੍ਹਾ ਵੀ ਪਾ ਸਕਦੇ ਹਾਂ, ਵੀ ਛੋਟੇ ਮੋਟੇ ਕੰਮ ਨੇ, ਅਸੀਂ ਛੋਟੇ ਮੋਟੇ ਇਹਨਾਂ ਦੇ ਜਿਹੜੇ ਰਿਪੇਅਰ ਦੇ ਕੰਮ ਨੇ ਉਹ ਵੀ ਅਸੀਂ ਕਰਵਾ ਦਾਂਗੇ।
ਪ੍ਰਧਾਨ ਜੀ, ਕਲੋਨੀ ਅੰਦਰ ਹੋ ਗਈ, ਵਾਰਡ ਦੇ ਅੰਦਰ ਕੀਤੀ ਕਿਹੜੇ ਵਾਰਡ 'ਚ ਆਏਗੀ ਜਾਂ ਵਾਰਡ ਨੰਬਰ ਹੈ?
ਜਿਸ ਤਰ੍ਹਾਂ ਪਹਿਲਾਂ ਰੂਟੀਨ ਦੇ ਵਿੱਚ ਵਾਰਡ ਨੰਬਰ ਛੇ ਦੇ ਵਿੱਚ ਸੀ, ਉਸ ਤੋਂ ਬਾਅਦ ਵਾਰਡ ਨੰਬਰ ਤਿੰਨ ਨਾਲ ਟੱਚ ਹੋਈ ਆ ਉਹ। ਹੁਣ ਛੇ ਜਾਂ ਤਿੰਨ ਜਾਂ ਪੰਜ, ਉਹ ਤਿੰਨ ਤਿੰਨ ਨਾਲ ਨਾਲ ਲੱਗਦੇ ਨੇ, ਜਾਂ ਉਹਦਾ ਨਵਾਂ ਇੱਕ ਵਾਰਡ ਬਣਾਇਆ ਜਾਊਗਾ।
ਸਾਹਨੇਵਾਲ ਨਗਰ ਕੌਂਸਲ ਵਿਖੇ ਇੱਕ ਵਿਸ਼ੇਸ਼ ਮੀਟਿੰਗ ਨਗਰ ਕੌਂਸਲ ਸਾਹਨੇਵਾਲ ਦੇ ਪ੍ਰਧਾਨ ਪੂਜਾ ਰਾਣੀ ਦੀ ਪ੍ਰਧਾਨਗੀ ਹੇਠ ਕਾਰਜ ਸਾਧਕ ਅਫਸਰ ਬਲਵੀਰ ਸਿੰਘ ਗਿੱਲ, ਸੀਨੀਅਰ ਮੀਤ ਪ੍ਰਧਾਨ ਕੁਲਵਿੰਦਰ ਸਿੰਘ ਅਤੇ ਮੀਤ ਪ੍ਰਧਾਨ ਸਵਰਨ ਸੋਨੀ ਦੀ ਅਗਵਾਈ ਹੇਠ ਹੋਈ। ਮੀਟਿੰਗ ਦੌਰਾਨ ਤਕਰੀਬਨ ਸਾਢੇ ਤਿੰਨ ਕਰੋੜ ਰੁਪਏ ਦੇ ਕੰਮਾਂ ਦੇ ਮਤੇ ਪਾਸ ਕੀਤੇ ਗਏ ਅਤੇ ਇਸ ਤੋਂ ਇਲਾਵਾ ਪਿਛਲੇ ਲੰਬੇ ਸਮੇਂ ਤੋਂ ਬਾਹਰ ਹੋਈ ਨਿਊ ਕਲੋਨੀ ਦੇ ਮਤੇ ਨੂੰ ਵੀ ਸਰਬਸੰਮਤੀ ਨਾਲ ਪਾਸ ਕਰਕੇ ਨਗਰ ਕੌਂਸਲ ਸਾਹਨੇਵਾਲ ਦੇ ਹੱਦ ਵਿੱਚ ਲਿਆਉਣ ਦੇ ਮਤੇ ਨੂੰ ਪਾਸ ਕੀਤਾ ਗਿਆ। ਇਸ ਦੌਰਾਨ ਹੋਈ ਗੱਲਬਾਤ ਤਾਂ ਕੀ ਕਿਹਾ, ਆਓ ਸੁਣਦੇ ਹਾਂ।
ਮੀਟਿੰਗ ਦਾ ਏਜੰਡਾ ਰਿਹਾ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ ਆਪਣੀ ਕੌਂਸਲ ਸਾਹਿਬਾਨ ਦਾ, ਆਪਣੀਆਂ ਵੱਡੀਆਂ ਭੈਣਾਂ ਦਾ, ਜਿਨ੍ਹਾਂ ਨੇ ਅੱਜ ਮੇਰੇ ਮੀਟਿੰਗ ਵਿੱਚ ਸਾਥ ਦਿੱਤਾ ਔਰ ਅੱਜ ਬਹੁਤ ਵਧੀਆ ਮੀਟਿੰਗ ਹੋਈ ਹੈ ਸਾਡੀ ਤੇ ਸਾਢੇ ਤਿੰਨ ਕਰੋੜ ਦਾ ਅਸੀਂ ਕੰਮ ਪਾਇਆ ਹੈਗਾ। ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਦੇ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਲਾ ਲਓ ਤੇ ਅੱਜ ਕੰਮ ਪਏ ਨੇ। ਤੇ ਪਿੱਛ
ਕਿਹੜੇ ਕਿਹੜੇ ਕੰਮ ਪਏ ਗਏ ਅੱਜ, ਕਿਹੜੇ ਕਿਹੜੇ ਵਾਰਡ ਵਿੱਚ?
ਸਾਰੇ ਵਾਰਡਾਂ ਦਾ ਦੇਖੋ, ਸਾਰੇ ਵਾਰਡਾਂ ਦਾ ਕੰਮ ਪਿਆ।
ਕਾਫੀ ਵੀ ਸਮੱਸਿਆ ਵਾ, ਜਿਸ ਤਰ੍ਹਾਂ ਗਲੀਆਂ ਨਾਲੀਆਂ ਦੀ ਸਮੱਸਿਆ ਕਾਫੀ ਜੂਝ ਰਹੀ ਹੈ। ਕਾਫੀ ਇਸ ਪੰਜਾਬ ਸਰਕਾਰ ਦਾ ਕਹਿਣਾ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆਏਗੀ ਤਾਂ ਮਤਲਬ ਬਹੁਤ ਸਾਰੇ ਕੰਮ ਕੀਤੇ ਜਾਣਗੇ। ਕਿਤੇ ਨਾ ਕਿਤੇ ਦੇਖਿਆ ਜਾਂਦਾ ਕਿ ਅੱਜ ਜਿਹੜੇ ਕੰਮ ਆ ਉਹ ਅਧੂਰੇ ਵੀ ਨੇ ਤੇ ਉਦਘਾਟਨ ਵੀ ਹੁੰਦੇ ਜਾ ਰਹੇ ਨੇ। ਕੀ ਉਸ ਨਾਲ ਕਹਾਂਗੇ?
ਜਿਹੜੇ ਕੰਮ ਅਧੂਰੇ ਨੇ, ਜਿਹੜੀ ਸਾਡੀ ਪਿਛਲੀ ਮੀਟਿੰਗ ਹੋਈ ਸੀ ਉਹਦੇ ਟੈਂਡਰ ਪਾਸ ਹੋ ਗਏ ਨੇ, ਅਧੂਰੇ ਕੰਮ ਸਾਰੇ ਉਹ ਲ- ਹੋ ਜਾਣਗੇ।
ਕਦੋਂ ਤੱਕ ਉਹਨਾਂ ਨੇ ਉਦਘਾਟਨ ਉਦਘਾਟਨ ਕੀਤੇ ਗਏ ਨੇ, ਹੁਣ ਕਦੋਂ ਤੱਕ ਪੂਰੇ ਕੰਮ?
ਦੇਖੋ, ਟੈਂਡਰ ਪਾਸ ਹੋ ਗਏ ਨੇ, ਬਸ ਵਾਰਡ ਵਾਈਜ਼ ਅਸੀਂ ਸਾਰੇ ਕੰਮ ਸ਼ੁਰੂ ਕਰ ਦੇਵਾਂਗੇ।
ਇਸ ਵਾਰ ਕਿੰਨੇ ਦਾ ਟੈਂਡਰ ਪਿਆ ਗਿਆ, ਹੁਣ ਕਿੰਨੇ ਕਰੋੜ ਸਾਢੇ ਤਿੰਨ ਕਰੋੜ।
ਇਹ ਸਾਢੇ ਤਿੰਨ ਤਿੰਨ ਕਰੋੜ ਦਾ, ਹਾਂਜੀ।
ਪਹਿਲਾਂ ਤਾਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਸਾਡੇ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਸਾਡੀ ਇੱਕ ਹਾਊਸ ਦੀ ਮੀਟਿੰਗ ਸੀ। ਇਸ ਹਾਊਸ ਦੀ ਮੀਟਿੰਗ ਦੇ ਵਿੱਚ ਸਾਡੇ ਸਾਰੇ ਹੀ ਕੌਂਸਲਰ ਸਾਹਿਬਾਨ ਇੱਥੇ ਮੌਜੂਦ ਹੋਏ ਔਰ ਸਾਰਿਆਂ ਨੇ ਅਸੀਂ ਇੱਕ ਅੱਜ ਜੋ ਮਤੇ ਪਾਏ ਨੇ, ਆਪਣੇ ਸ਼ਹਿਰ ਨੂੰ ਪੂਰੇ ਪੰਦਰਾਂ ਦੇ ਪੰਦਰਾਂ ਵਾਰਡਾਂ ਨੂੰ ਸਾਢੇ ਤਿੰਨ ਕਰੋੜ ਰੁਪਏ ਦਾ ਇੱਕ ਤੁਸੀਂ ਕਹਿ ਸਕਦੇ ਹੋ ਕਿ ਦੀਵਾਲੀ ਬੰਪਰ ਦਿੱਤਾ ਗਿਆ, ਜਿਹੜਾ ਕਿ ਦੀਵਾਲੀ ਤੋਂ ਬਾਅਦ ਇਹ ਸਾਰੇ ਵਾਰਡਾਂ ਦੇ ਵਿੱਚ ਕੰਮ ਲਗਾਤਾਰ ਸਟਾਰਟ ਹੋ ਜਾਣੇ ਨੇ ਔਰ ਜਿਹੜੇ ਸਾਡੇ ਪਿਛਲੇ ਕੰਮ ਨੇ ਉਹ ਵੀ ਨਾਲ ਨਾਲ ਕੰਟੀਨਿਊ ਸ਼ੁਰੂ ਹੋ ਜਾਣਗੇ। ਔਰ ਜੋ ਸਾਡੇ ਸ਼ਹਿਰ ਦੀਆਂ ਸਮੱਸਿਆਵਾਂ ਸੀਗੀਆਂ, ਜਿਸ ਤਰ੍ਹਾਂ ਸਾਡੇ ਕੋਲ ਮਸ਼ੀਨਰੀ ਦੀ ਕੁਛ ਕਮੀ ਸੀਗੀ, ਅਸੀਂ ਉਹਦੇ ਵਾਸਤੇ ਕੁਛ ਨਵੀਆਂ ਗੱਡੀਆਂ ਪਾਈਆਂ ਨੇ। ਸਾਡੇ ਵਰਕਰ ਸੀਗੇ ਜਿਹੜੇ ਸਵੀਪਰ ਵਗੈਰਾ, ਉਹ ਘੱਟ ਸੀਗੇ, ਅਸੀਂ ਉਹਨਾਂ ਦਾ ਵੀ ਮਤਾ ਪਾ ਦਿੱਤਾ ਵੀ ਉਹ ਵੀ ਅਸੀਂ ਉਹਨਾਂ ਦੀ ਭਰਤੀ ਕੀਤੀ ਜਾਊਗੀ ਤਾਂ ਜੋ ਸ਼ਹਿਰ ਨੂੰ ਹੋਰ ਖੂਬਸੂਰਤ ਬਣਾਇਆ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੀ ਮੀਟਿੰਗ ਬਹੁਤ ਹੀ ਵਧੀਆ ਢੰਗ ਦੇ ਨਾਲ ਸਮੂਹ ਕੌਂਸਲਰ ਸਾਹਿਬਾਨਾਂ ਦੇ ਸਹਿਯੋਗ, ਸਾਡੇ ਪ੍ਰਧਾਨ ਜੀ ਮੈਡਮ ਪੂਜਾ ਭਾਟੀਆ ਜੀ ਔਰ ਸਾਡੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਕੈਬਨਿਟ ਮਿਨਿਸਟਰ, ਜਿਨ੍ਹਾਂ ਦੀ ਰਹਿਨਮਾਈ ਹੇਠ ਜਾਂ ਉਹਨਾਂ ਨੇ ਜੋ ਵੀ ਇਹ ਆਪਣੇ ਸੁਚੱਜੇ ਢੰਗ ਦੇ ਨਾਲ ਕੰਮ ਇਕੱਲੇ ਇਕੱਲੇ ਵਾਰਡਾਂ ਦੇ ਸਾਡੇ ਸਮੂਹ ਸਟਾਫ ਨੂੰ ਕਹੇ ਨੇ, ਉਸ ਹਿਸਾਬ ਨਾਲ ਮਿਣ ਕੇ ਪਾਏ ਗਏ ਨੇ। ਔਰ ਅਸੀਂ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਵਾਸਤੇ, ਜੋ ਕਿ ਅੱਜ ਕਈ ਸਾਲਾਂ ਤੋਂ ਸਾਡੀ ਇੱਕ ਨਿਊ ਕਲੋਨੀ ਵਾਰਡ ਨੰਬਰ ਜੋ ਤਿੰਨ 'ਚ ਪੈਂਦੀ ਹੈ, ਉਹ ਬਾਹਰ ਸੀ। ਅੱਜ ਉਹ ਵੀ ਨਗਰ ਕੌਂਸਲ ਦਾ ਇੱਕ ਹਿੱਸਾ ਪਹਿਲੇ ਵੀ ਸੀਗੀ, ਲੇਕਿਨ ਕਿਸੇ ਵਜ੍ਹਾ ਕਰਕੇ ਬਾਹਰ ਚਲੀ ਗਈ ਸੀ, ਹੁਣ ਉਹ ਸਾਡੇ 'ਚ ਆ ਗਈ ਹੈ। ਅਸੀਂ ਮੈਂ ਤੁਹਾਨੂੰ ਤੁਹਾਡੇ ਪੱਤਰਕਾਰ ਵੀਰਾਂ ਦੇ ਮਾਧਿਅਮ ਰਾਹੀਂ ਔਰ ਸਮੂਹ ਨਿਊ ਕਲੋਨੀ ਦੇ ਵਾਸੀਆਂ ਦਾ, ਵਾਰਡ ਨੰਬਰ ਤਿੰਨ ਦੇ ਵਾਸੀਆਂ ਨੂੰ ਅਸੀਂ ਵਧਾਈ ਦਿੰਦੇ ਹਾਂ ਕਿ ਦੀਵਾਲੀ ਤੋਂ ਪਹਿਲੇ ਦੀਵਾਲੀ ਦੀ ਵੀ ਵਧਾਈ, ਬੰਦੀ ਛੋੜ ਦਿਵਸ ਦੀ ਵਧਾਈ ਔਰ ਨਿਊ ਕਲੋਨੀ ਦੀ ਜੋ ਨਗਰ ਕੌਂਸਲ ਦੇ ਹਿੱਸੇ 'ਚ ਆਈ ਹੈ ਉਹਦੀ ਵਧਾਈ ਹੈ ਜੀ। ਔਰ ਵਾਰਡ ਨੰਬਰ ਗਿਆਰਾਂ ਦੇ ਵਿੱਚ ਅੱਜ ਸਾਡੇ ਮੈਡਮ ਪੂਜਾ ਭਾਟੀਆ ਜੀ ਨੇ ਉੱਨੀ ਤੋਂ ਵੀਹ ਲੱਖ ਰੁਪਏ ਦੇ ਜੋ ਕੰਮ ਪਾਏ ਹਨ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਾਹਨੇਵਾਲ ਵਾਸੀਆਂ ਨੂੰ ਦੀਵਾਲੀ ਬੰਪਰ ਦਿੱਤਾ ਗਿਆ। ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੇ ਹੁਕਮਾਂ ਅਨੁਸਾਰ ਉਹਨਾਂ ਨੇ ਇਹ ਵੀ ਗੱਲ ਕਹੀ ਸੀਗੀ ਕਿ ਸਾਹਨੇਵਾਲ ਦੀ ਜਿਹੜੀ ਕਲੋਨੀ ਹੈ ਵੀ ਆਪਾਂ ਉਹਨਾਂ ਨੂੰ ਅੰਡਰ 'ਚ ਲੈ ਕੇ ਆਉਣਾ, ਨਗਰ ਕੌਂਸਲ ਦਾ ਹਿੱਸਾ ਬਣਾਉਣਾ। ਸੋ ਉਹਨਾਂ ਦੇ ਹੁਕਮਾਂ ਦੇ ਨਾਲ, ਮੁੰਡੀਆਂ ਸਾਹਿਬ ਦੇ ਹੁਕਮਾਂ ਦੇ ਨਾਲ ਕਲੋਨੀ ਦਾ ਵੀ ਅੱਜ ਕੌਂਸਲ ਸਾਹਿਬਾਨਾਂ ਨੇ, ਸਾਰੇ ਹਾਊਸ ਨੇ ਮਤਾ ਪਾਸ ਕੀਤਾ ਅਤੇ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਜ਼ਿਆਦਾ ਤੋਂ ਜ਼ਿਆਦਾ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਜਿਹੜੀ ਕਲੋਨੀ ਹੈ ਉਹ ਅੰਦਰ ਆ ਜਾਊਗੀ ਨਗਰ ਕੌਂਸਲ ਦੇ, ਅਤੇ ਉਹਨਾਂ ਦੇ ਜਿੰਨੇ ਵੀ ਗਲੀਆਂ ਨਾਲੀਆਂ ਜਾਂ ਸੀਵਰੇਜ ਦੇ, ਲਾਈਟਾਂ ਦੇ ਜੋ ਵੀ ਕੰਮ ਹੈਗੇ ਨੇ, ਉਸ ਤੋਂ ਬਾਅਦ ਸ਼ੁਰੂ ਕਰ ਦਿੱਤੇ ਜਾਣਗੇ। ਅਤੇ ਬਾਕੀ ਜਿੰਨੇ ਵੀ ਸਾਹਨੇਵਾਲ ਦੇ ਪੰਦਰਾਂ ਦੇ ਪੰਦਰਾਂ ਨੰਬਰ ਵਾਰਡ ਸੀ, ਲਗਭਗ ਸਾਢੇ ਸਾਢੇ ਤਿੰਨ ਕਰੋੜ ਰੁਪਏ ਦੇ ਮਤੇ ਪਾਸ ਕਰ ਦਿੱਤੇ ਗਏ ਨੇ, ਜੋ ਕਿ ਫਾਈਲ ਪਾਸ ਹੋ ਕੇ ਆਏਗੀ ਅਤੇ ਉਸ ਤੋਂ ਬਾਅਦ ਟੈਂਡਰ ਲੱਗ ਲੱਗ ਜਾਣਗੇ। ਲਗਭਗ ਮਹੀਨੇ ਕੁ ਤੋਂ ਬਾਅਦ ਕੰਮ ਸਾਰੇ ਸਾਹਨੇਵਾਲ ਦੇ ਵਾਰਡਾਂ ਦੇ ਵਿੱਚ ਸ਼ੁਰੂ ਹੋ ਜਾਣਗੇ। ਅਤੇ ਹੋਰ ਵੀ ਜਿੰਨੇ ਵੀ ਪਬਲਿਕ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੇ ਕਿਸੇ ਨੂੰ ਲੱਗਦਾ ਕਿ ਸਾਡਾ ਕੋਈ ਫਲਾਨੇ ਵਾਰਡ ਦੇ ਵਿੱਚ ਕੰਮ ਹੈ ਜਾਂ ਫਲਾਨੇ ਵਾਰਡ ਦੇ ਵਿੱਚ ਕੰਮ ਹੈ ਕੋਈ ਹੋਣ ਵਾਲਾ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਜ਼ਰੂਰ ਦੱਸਣ ਅਤੇ ਪਹਿਲ ਦੇ ਆਧਾਰ 'ਤੇ ਸਾਰੇ ਸਾਹਨੇਵਾਲ ਦੇ ਵਿੱਚ ਕੰਮ ਕਰਨ ਦੀ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ।